ਜੇ ਤੁਸੀਂ ਵੀ ਵੱਖ-ਵੱਖ ਡਾਕਟਰਾਂ ਦੇ ਕੋਲੋਂ ਟੀਕੇ, ਗਲੂਕੋਸ਼ ਲਗਵਾ ਕੇ ਅਤੇ ਅੰਗਰੇਜ਼ੀ ਦੇਸੀ ਗੋਲੀਆਂ ਖਾ ਕੇ ਅਤੇ ਪੀਣ ਵਾਲੀਆਂ ਦਵਾਈਆਂ ਦੀਆਂ ਸ਼ੀਸ਼ੀਆਂ ਪੀ ਪੀ ਕੇ ਥੱਕ ਚੁੱਕੇ ਹੋ, ਤਾਂ ਫਿਰ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਜ਼ਰੂਰ ਦੇਖਿਓ। ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਇਹ ਰੋਗ ਹੋਣਗੇ ਜੜ੍ਹ ਤੋਂ ਖਤਮ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਕਮੈਂਟ ਦੇ ਵਿੱਚ ਵਾਹਿਗੁਰੂ ਲਿਖ ਕੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਰਬੱਤ ਦਾ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਸੰਗਰੂਰ ਦੇ ਇੱਕ ਪਿੰਡ ਦੇ ਵਿੱਚ, ਗੁਰਦੁਆਰਾ ਗੰਗਸਰ ਸਾਹਿਬ ਦੇ ਵਿੱਚ, ਜਿੱਥੇ ਕਿ ਇੱਕ ਸਰੋਵਰ ਵੀ ਬਣਿਆ ਹੋਇਆ ਤੇ ਉਸ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਕਿਸੇ ਵੀ ਵਿਅਕਤੀ ਜਾਂ ਫਿਰ ਕਿਸੇ ਨੂੰ ਵੀ ਖੁਰਕ ਦਾ ਜੇਕਰ ਕੋਈ ਰੋਗ ਹੈ ਤਾਂ ਉਹ ਰੋਗ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਦੂਰ ਹੁੰਦਾ ਹੈ। ਸੰਗਤਾਂ ਬੜੀ ਦੂਰੋਂ ਦੂਰੋਂ ਇੱਥੇ ਪਹੁੰਚਦੀਆਂ ਨੇ ਅਤੇ ਸੰਗਤਾਂ ਨੂੰ ਇਸ ਦਾ ਕਿੰਨਾ ਕੁ ਫਾਇਦਾ ਹੁੰਦਾ ਹੈ ਜਾਂ ਫਿਰ ਕੀ ਹੈ ਇਸ ਗੁਰੂ ਘਰ ਦਾ ਇਤਿਹਾਸ, ਉਸ ਇਤਿਹਾਸ ਤੋਂ ਤੁਹਾਨੂੰ ਜਾਣੂ ਕਰਵਾਵਾਂਗੇ ਅਤੇ ਸੰਗਤਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਵਾਵਾਂਗੇ ਕਿ ਉਹਨਾਂ ਨੂੰ ਕਿੰਨਾ ਕੁ ਫਰਕ ਪਿਆ ਇਸ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਤੋਂ ਬਾਅਦ। ਇੱਥੇ ਕੁਝ ਸੰਗਤਾਂ ਸਾਡੇ ਨਾਲ ਮੌਜੂਦ ਨੇ ਜੋ ਗੁਰੂ ਘਰ ਆਈਆਂ ਹੋਈਆਂ ਨੇ ਅਤੇ ਉਹਨਾਂ ਤੋਂ ਪੁੱਛਦੇ ਹਾਂ ਕਿ ਉਹਨਾਂ ਨੂੰ ਗੁਰੂ ਘਰ ਬਾਰੇ ਕਿਵੇਂ ਪਤਾ ਲੱਗਿਆ ਕਿ ਇੱਥੇ ਖੁਰਕ ਦੇ ਜੋ ਪੀੜਤ ਲੋਕ ਹੁੰਦੇ ਆ ਉਹਨਾਂ ਦਾ ਇਲਾਜ ਹੁੰਦਾ ਹੈ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ। ਸਤਿ ਸ਼੍ਰੀ ਅਕਾਲ ਬੇਬੇ ਜੀ।
ਸਤਿ ਸ੍ਰੀ ਅਕਾਲ ਭਾਈ।
ਬੇਬੇ ਜੀ, ਕਿਵੇਂ ਪਤਾ ਲੱਗਿਆ ਤੁਹਾਨੂੰ ਕਿ ਇਸ ਗੁਰੂ ਘਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਵੀ ਜਿਹੜੀ ਖੁਰਕ ਹੁੰਦੀ ਹੈ ਉਹ ਰੋਗ ਦੂਰ ਹੁੰਦਾ ਹੈ?
ਅਸੀਂ ਸੁਣਿਆ ਸੀ ਪੁੱਤ ਵੀ ਇੱਥੇ ਇੱਕ ਨਹਾਉ ਕੇ ਸੁੱਖ ਹੈ ਸੁੱਖ ਜੀ, ਵੀ ਜਦੋਂ ਸੁੱਖ ਲੋਟ ਆ ਜੇ ਬਾਹਰ ਨੂੰ ਚਾਹੇ ਐਤਵਾਰ ਨੂੰ ਇੱਥੇ ਦੇਗ ਕਰਾ ਜੇ, ਖੁਰਕ ਹਟ ਜਾਂਦੀ ਹੈ। ਕਈ ਕਰਾ ਕੇ ਵੀ ਗਏ ਨੇ। ਹਾਂ,
ਤੁਹਾਡੇ ਜਾਣ ਪਹਿਚਾਣ ਦੇ ਕਰਵਾ ਕੇ ਗਏ ਨੇ?
ਹਾਂ ਹਾਂ, ਸਾਡੇ ਜਾਣ ਪਛਾਣ ਦੇ ਕਰਾ ਕੇ ਗਏ ਨੇ। ਅਸੀਂ ਤਾਂ ਉਹੀ ਵੈਸੀ ਆ ਗਏ ਸੰਗਰੂਰ ਨੂੰ ਜਾਂਦੇ ਨੂੰ ਵੀ ਇੱਥੇ ਗੁਰੂ ਘਰ ਜਾ ਕੇ ਆਈਏ, ਅਸੀਂ ਤਾਂ ਵੈਸੀ ਆ ਗਏ। ਹਾਂ,
ਪਹਿਲਾਂ ਤੁਹਾਡੇ ਜਾਣ ਪਛਾਣ ਦੇ ਆਏ ਸੀ, ਉਹਨਾਂ ਦਾ ਰੋਗ ਦੂਰ ਹੋਇਆ?
ਹਾਂ, ਉਹਨਾਂ ਦਾ ਰੋਗ ਦੂਰ ਹੋਇਆ। ਉਹ ਕਹਿੰਦੇ ਵੀ ਇੱਥੇ ਖੁਰਕ ਹਟਦੀ ਹੈ। ਅਸੀਂ ਤਾਂ ਉਹੀ ਆਏ ਆ, ਕੋਈ ਖੁਰਕ ਨਹੀਂ ਖੁਸ ਨਹੀਂ ਹੈਗਾ, ਆਪਦੇ ਆਪ ਹੀ ਆ ਗਏ ਵੀ ਚੱਲ ਮੱਥਾ ਟੇਕ ਆਈਏ ਆਪਾਂ।
ਗੁਰੂ ਘਰ ਦੇ ਸੇਵਾਦਾਰ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਤੋਂ ਪੁੱਛਾਂਗੇ ਕਿ ਇਸ ਗੁਰੂ ਘਰ ਦਾ ਕੀ ਇਤਿਹਾਸ ਹੈ ਅਤੇ ਕਿਵੇਂ ਇੱਥੇ ਵਰਦਾਨ ਮਿਲਿਆ ਕਿ ਇੱਥੇ ਖੁਰਕ ਦੇ ਰੋਗੀਆਂ ਦਾ ਜਿਹੜਾ ਰੋਗ ਹੈ ਉਹ ਦੂਰ ਹੋਏਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਗੁਰੂ ਘਰ ਦੇ ਇਤਿਹਾਸ ਬਾਰੇ ਤੇ ਜਿਹੜਾ ਇੱਥੇ ਖੁਰਕ ਦੇ ਰੋਗੀਆਂ ਦਾ ਇਲਾਜ ਹੈ ਜਿਹੜਾ ਇਸ਼ਨਾਨ ਕਰਨ ਤੋਂ ਬਾਅਦ ਉਹ ਦੂਰ ਹੁੰਦਾ ਹੈ, ਉਸ ਬਾਰੇ ਜਾਣਕਾਰੀ ਦਿਓ ਜੀ।
ਠੀਕ ਹੈ ਜੀ।
ਇਹ ਜਿਹੜਾ ਸਥਾਨ ਹੈ ਜੀ, ਇਹ ਸ- ਅਸੀਂ ਧੰਨ ਧੰਨ ਬਾਬੇ ਭਾਣੇ ਵਾਲੇ ਕਹਿੰਦੇ ਆ ਉਹਨਾਂ ਨੂੰ, ਉਹਨਾਂ ਦੇ ਨਾਂ ਤੇ ਸਥਾਨ ਹੈਗਾ। ਇੱਥੇ ਜਿਹੜੇ ਬਾਬਾ ਜੀ ਸੀਗੇ, ਉਹਨਾਂ ਦਾ ਨਾਂ ਸੀਗਾ ਜੈ ਸਿੰਘ, ਰੈ ਸਿੰਘ ਤੇ ਇਹ ਤੇ ਬਾਬਾ ਗੁਰਮੁਖ ਸਿੰਘ ਜੀ। ਇਹ ਤਿੰਨ ਭਰਾ ਸੀਗੇ ਤੇ ਜੋ ਸਾਡੇ ਅਸੀਂ ਸਤਿਕਾਰ ਵਜੋਂ ਬਾਬੇ ਭਾਣੇ ਵਾਲਿਆਂ ਦੇ ਨਾਂ ਤੇ ਅਸੀਂ ਇਹਨਾਂ ਨੂੰ ਯਾਦ ਕਰਦੇ ਹਾਂ, ਇਹਨਾਂ ਦੇ ਨਾਂ ਤੇ ਇਹ ਸਥਾਨ ਹੈ ਜੀ। ਇਹ ਜਿਹੜੀ ਜਗ੍ਹਾ ਆਪਾਂ ਖੜ੍ਹੇ ਆਂਗੇ, ਇਹ ਗੁਰਦੁਆਰਾ ਗੰਗਸਰ ਸਾਹਿਬ ਹੈਗਾ। ਇੱਥੇ ਸੰਤ ਬਾਬਾ ਜੀ ਦਾ ਮਤਲਬ ਖੇਤ ਹੈਗਾ ਜੀ, ਬਾਹਰਲੇ ਪਾਸੇ ਨਾਲ ਪਿਛਲੇ ਪਾਸੇ ਜਗ੍ਹਾ ਕੀ ਖੇਤ ਹੈਗਾ ਉਹਨਾਂ ਦਾ, ਤੇ ਰਹਿائش ਬਾਬਾ ਜੀ ਦਾ ਘਰ ਸੀਗਾ, ਉਹ ਪਿੰਡ ਦੇ ਅੰਦਰ ਹੈ ਜੀ। ਉੱਥੇ ਵੀ ਇੱਕ ਗੁਰਦੁਆਰਾ ਸਾਹਿਬ ਬਣਿਆ ਹੈਗਾ, ਨਾਲ ਹੀ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੇ ਛਾਤਰ ਨੇ ਰੱਖੇ ਗਏ ਨੇ ਜੀ। ਤੇ ਇੱਥੇ ਉਹ ਜਿਹੜੀ ਇੱਥੇ ਇੱਕ ਛੱਪੜੀ ਸੀ, ਜਿੱਥੇ ਤੁਸੀਂ ਦੇਖਿਆ ਵੀ ਸਰੋਵਰ ਹੈਗਾ, ਸਰੋਵਰ ਦੀ ਜਗ੍ਹਾ ਤੇ ਇੱਕ ਛੱਪੜੀ ਸੀਗੀ, ਜਿੱਥੇ ਬਾਬਾ ਜੀ ਮਤਲਬ ਇੱਥੇ ਡੰਗਰ ਪਸ਼ੂ ਲੈ ਕੇ ਆਉਂਦੇ ਸੀਗੇ ਆਪਦੇ ਚਾਰਨ ਵਾਸਤੇ, ਖੁੱਲ੍ਹਾ ਚਰਗਾਹ ਸੀਗਾ ਤੇ ਇੱਥੇ ਉਹ ਬੈਠ ਕੇ ਰੱਬ ਦੀ ਬੰਦਗੀ ਕਰਦੇ ਸੀਗੇ ਜੀ। ਤੇ ਇੱਥੇ ਅਕਾਲ ਪੁਰਖ ਦੀ ਮਿਹਰ ਹੋਈ, ਜਦੋਂ ਇੱਥੇ ਦੇਖਿਆ ਮਤਲਬ ਸੰਤ ਜੀ ਆਉਂਦੇ ਸੀਗੇ ਤਾਂ ਆਮ ਇੱਥੇ ਲੋਕ ਜਦੋਂ ਛੱਪੜੀ ਦੇ ਵਿੱਚ ਕੋਈ ਹੱਥ ਮੂੰਹ ਧੋਂਦਾ ਸੀਗਾ, ਕਿਸੇ ਦੇ ਕੋਈ ਫੋੜਾ ਫਿਣਸੀ ਸੀ, ਉਹ ਠੀਕ ਹੋ ਜਾਂਦਾ ਸੀਗਾ। ਉਸ ਤੋਂ ਬਾਅਦ ਦੇ ਵਿੱਚ ਇਹ ਗੱਲ ਪ੍ਰਚਲਿਤ ਹੋ ਗਈ, ਸਾਡੇ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਵੀ ਜੇ ਕਿਸੇ ਦੇ ਕੋਈ ਫੋੜਾ ਫਿਣਸੀ ਆ ਤਾਂ ਤੁਸੀਂ ਜਾ ਕੇ ਛੱਪੜੀ ਦੇ ਵਿੱਚ ਆਪਦੇ ਹੱਥ ਮੂੰਹ ਧੋ ਆਓ ਜੀ। ਇਸ ਤਰ੍ਹਾਂ ਲੋਕਾਂ ਨੂੰ ਹੌਲੀ ਹੌਲੀ ਪਤਾ ਲੱਗਿਆ ਤੇ ਉਸ ਤੋਂ ਬਾਅਦ 'ਚ ਇਸ ਜਗ੍ਹਾ ਦੇ ਉੱਤੇ ਸਾਡੇ ਬਾ ਸਤਿਕਾਰਯੋਗ ਬਾਬਾ ਗੁਰਮੀਤ ਸਿੰਘ ਜੀ ਆਏ। ਉਹਨਾਂ ਨੇ ਪਿੰਡ ਦੇ ਮੋਹਤਬਰ ਬੰਦਿਆਂ ਦੇ ਨਾਲ ਮਿਲ ਕੇ ਇੱਥੇ ਇੱਕ ਕਮਰਾ ਬਣਵਾਇਆ ਜੀ। ਉਹਨਾਂ ਨੇ ਹੌਲੀ ਹੌਲੀ ਇੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋ ਗਿਆ ਤੇ ਇਹਨਾਂ ਨੇ ਜੋ ਸਾਡੇ ਬਾਬਾ ਭਾਣੇ ਵਾਲੇ ਸੀਗੇ, ਇਹਨਾਂ ਨੇ ਗੁਰਮਤਿ ਦਾ ਉਪਦੇਸ਼ ਹੀ ਦਿੱਤਾ ਜੀ ਬੰਦਿਆਂ ਨੂੰ ਜੀ। ਇਹਨਾਂ ਨੇ ਕਿਸੇ ਹੋਰ ਕਿਸੇ ਮਤਲਬ ਕਿਸੇ ਮੰਨਤ ਮਨੌਤ ਦੇ ਵਿੱਚ ਨਹੀਂ ਪਾਇਆ। ਇਹ ਗੁਰਬਾਣੀ ਪੜ੍ਹਦੇ ਸੀਗੇ, ਗੁਰਬਾਣੀ ਜਪਦੇ ਸੀ, ਲੋਕਾਂ ਨੂੰ ਗੁਰਬਾਣੀ ਦੇ ਨਾਲ ਹੀ ਜੋੜਿਆ ਸੀ। ਉਸ ਤੋਂ ਬਾਅਦ ਇੱਥੇ ਇੱਕ ਛੋਟਾ ਕਮਰਾ ਬਣ ਗਿਆ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਉਪਰੰਤ ਹੁਣ ਤੁਸੀਂ ਅੱਜ ਦੇਖਦੇ ਹੋ ਲੋਕਾਂ ਦੇ ਸਹਿਯੋਗ ਨਾਲ ਬਹੁਤ ਵੱਡੀ ਜਿਹੜੀ ਇਮਾਰਤ ਇੱਥੇ ਬਣ ਕੇ ਤਿਆਰ ਹੋ ਗਈ। ਔਰ ਨਾਲ ਹੀ ਇੱਥੇ ਅਸੀਂ ਇੱਕ ਦੱਸਣੀ ਚਾਹੁੰਦੇ ਹਾਂ, ਸੰਤਾਂ ਜੀ ਦਾ ਜੋ ਅੰਦਰ ਘਰ ਹੈਗਾ ਜਿਹੜੀ ਜਗ੍ਹਾ ਤੇ ਜੀ, ਉੱਥੇ ਇੱਕ ਪੁਰਾਤਨ ਨਿੰਮ ਹੈ। ਇਹ ਸੰਤ ਜੀ ਮਤਲਬ ਸਾਲ ਪਿੱਛੋਂ ਜਾਂ ਛੇ ਮਹੀਨਿਆਂ ਪਿੱਛੋਂ ਮਤਲਬ ਕਰਵਾਉਂਦੇ ਸੀਗੇ ਆਪਣਾ ਪੁੰਨਦਾਨ, ਤੇ ਦੇਗ ਦਾ ਕੜਾਹਾ ਕੱਢ ਰਹੇ ਸੀ। ਉਹ ਦੇਗ ਦੇ ਕੜਾਹੇ ਦੇ ਵਿੱਚ ਉਹ ਨਿੰਮ ਦੇ ਥੱਲੇ ਚੁਰ ਬਣੀ ਸੀ, ਉਹਦੇ ਵਿੱਚ ਨਾ ਜੀ ਕੁਛ ਨਿੰਮ ਦੀਆਂ ਨਮੋਲੀਆਂ ਗਿਰ ਗਈਆਂ ਤੇ ਸੇਵਾਦਾਰਾਂ ਨੇ ਕਿਹਾ ਕਿ ਬਾਬਾ ਜੀ, ਇਹ ਕੜਾਹੇ ਦੇ ਵਿੱਚ ਨਮੋਲੀਆਂ ਗਿਰ ਗਈਆਂ ਜੀ। ਤੇ ਸ- ਬਾਬਾ ਭਾਣੇ ਵਾਲੇ ਜੀ ਸਹਿਜ ਸੁਭਾਅ ਬੋਲੇ, ਕਹਿੰਦੇ ਭਾਈ ਕੋਈ ਗੱਲ ਨਹੀਂ, ਅੱਗੇ ਤੋਂ ਇਹਨੂੰ ਨਮੋਲੀਆਂ ਨਹੀਂ ਲੱਗਣਗੀਆਂ। ਤੇ ਉਸ ਤੋਂ ਬਾਅਦ ਜੀ ਅੱਜ ਉਹ ਨਿੰਮ ਨੂੰ ਤਕਰੀਬਨ ਬਹੁਤ ਹੀ ਲੰਮਾ ਸਮਾਂ ਹੋ ਗਿਆ, ਮੇਰੀ ਉਮਰ ਤਾਂ ਛੋਟੀ ਹੈ ਤੇ ਕਹਿ ਰਹੇ ਨੇ ਵੀ ਤਕਰੀਬਨ ਸੌ ਸਾਲ ਤੋਂ ਉੱਪਰ ਹੈ। ਅੱਜ ਵੀ ਉਹ ਨਿੰਮ ਹਰੀ ਕਾਇਮ ਹੈ, ਬਹੁਤ ਵੱਡਾ ਦਰਖਤ ਹੈ, ਤੁਸੀਂ ਪ੍ਰਤੱਖ ਉਸ ਦੇ ਦਰਸ਼ਨ ਕਰ ਸਕਦੇ ਹੋ। ਉਹ ਨਿੰਮ ਨੂੰ ਨਮੋਲੀ ਨਹੀਂ ਲੱਗੀ ਜੀ ਕਦੇ। ਤੇ ਉਸ ਤੋਂ ਬਾਅਦ ਉਹ ਸੰਤਾਂ ਬਾਬਾ ਗੁਰਮੀਤ ਸਿੰਘ ਜੀ ਦੇ ਸਹਿਯੋਗ ਦੇ ਨਾਲ ਤੇ ਸੰਗ ਨਗਰ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਇੱਥੇ ਸਰੋਵਰ ਬਣਾਇਆ ਗਿਆ ਜੀ। ਉਹ ਸਰੋਵਰ ਦੇ ਵਿੱਚ ਆ ਕੇ ਸੰਗਤਾਂ ਨਹਾਉਂਦੀਆਂ ਨੇ ਤਕਰੀਬਨ ਚਾਨਣੇ ਸ਼ਨੀਵਾਰ ਨੂੰ, ਥੋੜ੍ਹਾ ਮਤਲਬ ਲੋਕਾਂ ਦਾ ਵਿਸ਼ਵਾਸ ਬਣ ਜਾਂਦਾ ਜੀ, ਤੇ ਉਸ ਸ਼ਨੀਵਾਰ ਨੂੰ ਆ ਕੇ ਇੱਥੇ ਨਹਾਉਂਦੇ ਨੇ। ਤੇ ਜਿਹਦੇ ਵੀ ਕਿਸੇ ਦੇ ਕੋਈ ਖੁਰਕ ਹੁੰਦੀ ਆ, ਉਹ ਪੰਜ ਸ਼ਨੀਵਾਰ ਆ ਕੇ ਇੱਥੇ ਇਸ਼ਨਾਨ ਕਰਦਾ ਤੇ ਬਾਬਿਆਂ ਦੇ ਮੱਥਾ ਟੇਕਦਾ ਤੇ ਉਹਨਾਂ ਦੀ ਖੁਰਕ ਹੈ ਜਿਹੜੀ ਦੂਰ ਹੋ ਜਾਂਦੀ ਹੈ ਜੀ।
ਅੱਜ ਕੱਲ੍ਹ ਇੱਕ ਐਲਰਜੀ ਹੈ ਜਿਹੜੀ, ਉਹਦਾ ਰੋਗ ਬਹੁਤ ਚੱਲ ਰਿਹਾ ਹੈਗਾ। ਜਿਹੜੀ ਆਪਾਂ ਪਹਿਲਾਂ ਖੁਰਕ ਕਹਿੰਦੇ ਸੀ ਉਹ ਤਾਂ ਥੋੜੀ ਘਟੀ ਹੋਈ ਹੈ, ਤੇ ਇੱਕ ਐਲਰਜੀ ਦਾ ਜਿਹੜਾ ਰੋਗ ਹੈ ਉਹ ਬਹੁਤ ਵੱਧਦਾ, ਤੇ ਫਿਰ ਉਹ ਰੋਗੀ ਵੀ ਇੱਥੇ ਆਉਂਦੇ ਨੇ।
ਹਾਂਜੀ, ਇੱਥੇ ਹਰ ਇੱਕ ਤਰ੍ਹਾਂ ਦੀ ਖੁਰਕ ਵਾਲੇ ਰੋਗੀ ਆਉਂਦੇ ਨੇਗੇ ਤੇ ਅਸੀਂ ਦੇਖਦੇ ਵੀ ਹਾਂ। ਬਾਕੀ ਤਾਂ ਦੇਖੋ ਇਹ ਹੁੰਦੀ ਹੈ ਜੀ ਵਿਸ਼ਵਾਸ ਦੀ ਗੱਲ, ਹਨਾ ਜੀ। ਗੁਰਬਾਣੀ ਦੇ ਵਿੱਚ ਵੀ ਮਤਲਬ ਸਾਨੂੰ ਗੁਰੂ ਸਾਹਿਬ ਨੇ ਦੱਸਿਆ ਵੀ ਜਿੱਥੇ ਵਿਸ਼ਵਾਸ ਕਰਾਂਗੇ ਤਾਂ ਮਤਲਬ ਉਸ ਅਕਾਲ ਪੁਰਖ ਨੂੰ ਯਾਦ ਕਰਕੇ ਚਾਹੇ ਬੰਦਾ ਇੱਕ ਇੱਟ ਨੂੰ ਪੂਜਣ ਲੱਗ ਜੇ, ਉੱਥੋਂ ਵੀ ਉਹਨੂੰ ਕੋਈ ਨਾ ਕੋਈ ਵਰ ਮਿਲਦਾ ਜੀ। ਤੇ ਇਸ ਕਰਕੇ ਇੱਥੇ ਇਹ ਜਗ੍ਹਾ ਤੇ ਸਾਨੂੰ ਵਿਸ਼ਵਾਸ ਹੈ, ਲੋਕਾਂ ਨੂੰ ਵੀ ਵਿਸ਼ਵਾਸ ਹੈ। ਇਸੇ ਕਰਕੇ ਪਹਿਲਾਂ ਦੋ ਚਾਰ ਇੱਕ ਦੋ ਆਉਂਦੇ ਹੁੰਦੇ ਸੀਗੇ, ਹੁਣ ਤਾਂ ਤੁਸੀਂ ਦੇਖੋਗੇ ਸ਼ਨੀਵਾਰ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਲੋਕ ਆਉਂਦੇ ਨੇ ਜੀ। ਜਿਹਨੂੰ ਗਾਹਾਂ ਦੀ ਗਾਹਾਂ ਅੱਗੇ ਦੀ ਅੱਗੇ ਦੱਸ ਪਈ ਜਾਂਦੀ ਆ, ਉਹ ਮਤਲਬ ਹਰੇਕ ਬੰਦਾ ਕਹਿੰਦਾ ਵੀ ਮੈਂ ਠੀਕ ਹੋਇਆਗਾ, ਤੁਸੀਂ ਜਾ ਕੇ ਵੀ ਇੱਥੇ ਕਰੋ, ਮਤਲਬ ਤੁਸੀਂ ਵੀ ਜਾਓ। ਇਹ ਹਾਂਜੀ, ਇਸ ਕਰਕੇ ਇੱਥੇ ਆਉਂਦੇ ਨੇ ਜੀ ਲੋਕ।
ਜੇਕਰ ਆਪਾਂ ਗੱਲ ਕਰ ਲਈਏ ਵੀਰ ਜੀ ਕਿ ਆਮਦਨ ਦਾ ਕੀ ਕੀ ਸਾਧਨ ਹੈ ਇਸ ਗੁਰੂ ਘਰ ਦੇ ਵਿੱਚ?
ਆਮਦਨ ਦਾ ਜੀ ਇੱਥੇ ਜੇ ਜੋ ਇਹ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਗੰਗਸਰ ਸਾਹਿਬ, ਇੱਥੇ ਗੁਰੂ ਘਰ ਦੀ ਕੋਈ ਪਰਸਨਲ ਪ੍ਰਾਪਰਟੀ ਨਹੀਂ ਹੈਗੀ ਜੀ। ਤੇ ਇਹ ਇਹ ਜੋ ਵੀ ਗੁਰੂ ਘਰ ਦੀ ਇਮਾਰਤ ਬਣ ਰਹੀ ਹੈ ਔਰ ਕਾਰ ਸੇਵਾ ਦੀਆਂ ਸੇਵਾਵਾਂ ਬਣ ਰਹੀਆਂ ਨੇ, ਤੁਸੀਂ ਦੇਖੋਗੇ ਹੁਣ ਵੀ ਗੁਰਦੁਆਰਾ ਸਾਹਿਬ ਦੀ ਜੋ ਕਾਰ ਸੇਵਾ ਚੱਲ ਰਹੀ ਹੈ, ਦਰਬਾਰ ਸਾਹਿਬ ਥੋੜਾ ਛੋਟਾ ਸੀ, ਉਸ ਨੂੰ ਖੁੱਲ੍ਹਾ ਕੀਤਾ ਜਾ ਰਿਹਾ ਹੈ। ਇਹ ਸਾਰਾ ਸੰਗਤ ਦੇ ਸਹਿਯੋਗ ਨਾਲ ਬਣ ਰਿਹਾ ਜੀ। ਇੱਥੇ ਕੋਈ ਵੀ ਮਤਲਬ ਪਰਸਨਲ ਪ੍ਰਾਪਰਟੀ ਜਿੱਦਾਂ ਕਿ ਕੋਈ ਜਾਇਦਾਦ ਗੁਰੂ ਘਰ ਦੀ ਜ਼ਮੀਨ ਨਹੀਂ ਹੈਗੀ। ਇਹ ਤਾਂ ਦਸ ਦਸ ਰੁਪਏ ਲੋਕਾਂ ਦੇ ਸਹਿਯੋਗ ਨਾਲ, ਬਾਹਰੋਂ ਆਉਣ ਵਾਲੇ ਲੋਕਾਂ ਦੇ ਸਹਿਯੋਗ ਨਾਲ ਇਦਾਂ ਹੀ ਸੇਵਾਵਾਂ ਚੱਲਦੀਆਂ ਨੇ ਜੀ। ਹੁਣ ਅਸੀਂ ਦੇਖਦੇ ਹਾਂ ਕਈ ਲੋਕ ਐਡੇ ਵੱਡੇ ਨੇ ਜਿਨ੍ਹਾਂ ਦੇ ਕੋਈ ਕਾਰਜ ਰਾਸ ਆਉਂਦੇ ਨੇ, ਕਿਸੇ ਨੂੰ ਕੋਈ ਬਿਮਾਰੀ ਤੋਂ ਹੀ ਰਾਹਤ ਮਿਲ ਗਈ ਜਾਂ ਕਿਸੇ ਦੇ ਕੋਈ ਬੱਚੇ ਬਾਹਰ ਚਲੇ ਗਏ। ਸਾਨੂੰ ਹੁਣ ਇਹ ਵੀ ਨਹੀਂ ਪਤਾ ਲੱਗਦਾ ਜੀ, ਲੱਖ ਲੱਖ ਰੁਪਈਆ ਗੁਰਦੁਆਰਾ ਸਾਹਿਬ ਨੂੰ ਲੋਕ ਦੇ ਕੇ ਚਲੇ ਜਾਂਦੇ ਨੇ, ਮਤਲਬ ਬਾਅਦ ਚ ਕੋਈ ਨਾਂ ਵੀ ਨਹੀਂ ਦੱਸਦੇ ਜੀ ਲੋਕ ਵੀ ਇਦਾਂ ਮਤਲਬ ਵੀ ਇੱਥੇ ਸੇਵਾਵਾਂ ਲੋਕਾਂ ਦੇ ਸਹਿਯੋਗ ਨਾਲ ਨੇ। ਹੁਣ ਤੁਸੀਂ ਦੇਖੋਗੇ ਐਡੀ ਵੱਡੀ ਇਮਾਰਤ ਹੈ, ਇੱਥੇ ਜ਼ਮੀਨ ਬਹੁਤ ਥੋੜੀ ਸੀ, ਇਹ ਨਾਲ ਲੱਗਦੇ ਖੇਤਾਂ ਵਾਲਿਆਂ ਨੇ ਵੀ ਕੁਛ ਇਹ ਗੁਰੂ ਘਰ ਨੂੰ ਜ਼ਮੀਨ ਦਿੱਤੀ ਹੈ, ਜਿਸ ਕਰਕੇ ਐਡਾ ਵੱਡਾ ਮਤਲਬ ਜਗ੍ਹਾ ਜਿਹੜੀ ਬਣੀ ਹੈ, ਸਾਰੇ ਚਾਰ ਦੀਵਾਰੀ ਬਣੀ ਹੈ, ਸੇਵਾਵਾਂ ਚੱਲਦੀਆਂ ਨੇ, ਇਹ ਸਭ ਸੰਗਤ ਦੇ ਸਹਿਯੋਗ ਨਾਲ ਨੇ ਜੀ।
ਤੇ ਜੇਕਰ ਜਿਵੇਂ ਤੁਸੀਂ ਦੱਸ ਰਹੇ ਸੀਗੇ ਕਿ ਵਿਦੇਸ਼ਾਂ ਦੇ ਵਿੱਚ ਵੀ ਲੋਕ ਇਹ ਪਾਣੀ ਲੈ ਜਾਂਦੇ ਨੇ ਇੱਥੋਂ ਸਰੋਵਰ ਦੇ ਵਿੱਚੋਂ।
ਹਾਂਜੀ, ਦੇਖੋ ਇੱਥੋਂ ਜਿਹੜੇ ਬੰਦਿਆਂ ਨੂੰ, ਜਿਹੜੇ ਵੀ ਹਰ ਇੱਕ ਇਨਸਾਨ ਨੂੰ ਆਰਾਮ ਹੁੰਦਾ ਜੀ, ਉਹ ਇੱਕ ਤੋਂ ਜਾ ਕੇ ਦੂਜੇ ਨੂੰ ਦੱਸਦਾ ਹੈ। ਜੇ ਕਿਸੇ ਤੋਂ ਇੱਥੇ ਨਹੀਂ ਪਹੁੰਚਿਆ ਜਾਂਦਾ, ਉਹ ਇੱਥੋਂ ਪਾਣੀ ਲੈ ਜਾਂਦੇ ਨੇ ਜੀ ਆਪਦੀ ਸਰਦਾ ਨਾਲ, ਉਹ ਜਾ ਕੇ ਉੱਥੇ ਇਸ਼ਨਾਨ ਕਰਦੇ ਨੇ। ਸਾਨੂੰ ਪਤਾ ਲੱਗਦਾ ਵੀ ਲੋਕ ਫੋਨ ਕਰਕੇ ਬਾਬਾ ਜੀ ਨੂੰ ਵੀ ਦੱਸਦੇ ਨੇ, ਜਿਹੜੇ ਸਾਡੇ ਮੁੱਖ ਸੇਵਾਦਾਰ ਨੇ, ਤੇ ਇਹਨਾਂ ਨੂੰ ਵੀ ਦੱਸਦੇ ਨੇ ਵੀ ਹਾਂਜੀ ਸਾਨੂੰ ਆਰਾਮ ਆਇਆ ਜੀ ਇੱਥੇ। ਇਸ ਕਰਕੇ ਲੋਕ ਦੂਰੋਂ ਦੂਰੋਂ ਆਉਂਦੇ ਨੇ ਤੇ ਇਸੇ ਕਰਕੇ ਲੋਕਾਂ ਦਾ ਜਿਹੜਾ ਸਹਿਯੋਗ ਇੱਥੇ ਵੱਧ ਹੈਗਾ। ਤੇ ਬਾਕੀ ਅਸੀਂ ਕੋਈ ਮਤਲਬ ਜਿਵੇਂ ਸਾਡੇ ਸੰਤਾਂ ਜੀ ਨੇ ਕਿਹਾ ਸੀ, ਭਾਈ ਸਾਹਿਬ ਨੇ ਪਹਿਲਾਂ ਵੀ ਦੱਸਿਆ ਵੀ ਕੋਈ ਵਾਰ ਜਾਂ ਕੋਈ ਹੋਰ ਦਿਨ ਵਾਲਾ ਕੋਈ ਐਡੀ ਗੱਲ ਨਹੀਂ ਹੈਗੀ, ਬਸ ਸਾਨੂੰ ਤਾਂ ਇੱਕ ਰੀਤ ਦੇ ਵਿੱਚੋਂ ਪਤਾ ਲੱਗਿਆ ਵੀ ਸ਼ਨੀਵਾਰ ਨੂੰ ਇੱਥੇ ਇਸ਼ਨਾਨ ਕੀਤਾ ਜਾਂਦਾ ਹੈ। ਇੱਥੇ ਕੋਈ ਇਦਾਂ ਦਾ ਜੀ ਬੰਦਸ਼ ਨਹੀਂ, ਕੋਈ ਮਤਲਬ ਆਪਾਂ ਕਹਿ ਦਈਏ ਵੀ ਕੋਈ ਬੰਨੋ ਨਹੀਂ ਕਰੀ ਹੋਈ ਵੀ ਯਾਰ ਆਹ ਦਿਨ ਆਉਣਾ ਜਾਂ ਆਹ ਦਿਨ ਨਹੀਂ ਆਉਣਾ। ਇਹ ਗੁਰਮਤਿ ਦੇ ਅਨੁਸਾਰ ਹੀ ਹੈ ਵੀ ਬਸ ਤੁਸੀਂ ਭਾਈ ਇਸ਼ਨਾਨ ਕਰੋ ਤੇ ਉਸ ਤੋਂ ਬਾਅਦ ਗੁਰੂ ਸਾਹਿਬ ਨੂੰ ਮੱਥਾ ਟੇਕੋ, ਨਤਮਸਤਕ ਹੋਵੋ ਤੇ ਉਹਨਾਂ ਨੂੰ ਆਪਦੇ ਆਪ ਮਤਲਬ ਆਰਾਮ ਆਉਂਦਾ ਜੀ।
ਜੇਕਰ ਆਪਾਂ ਗੱਲ ਕਰ ਲਈਏ ਜੀ ਵੀ ਕਿੱਡੀ ਕਿੱਡੀ ਦੂਰੋਂ ਸੰਗਤ ਆਉਂਦੀ ਹੈ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਤਾਂ ਜੀ ਬਹੁਤ ਦੂਰ ਦੇ ਆਉਂਦੇ ਨੇ ਜੀ ਇੱਥੇ। ਹਾਂਜੀ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ। ਜਾਂ ਉਰੇ ਅਸੀਂ ਪੁੱਛਦੇ ਰਹਿੰਦੇ ਹੈਗੇ ਵੀ ਭਾਈ ਕਿੱਥੋਂ ਆ, ਉਹ ਕੋਈ ਕਹੂਗਾ ਮੈਂ ਫਲਾਣੇ ਥਾਂ ਤੋਂ ਆਇਆ, ਕੋਈ ਕਹਿੰਦਾ ਫਲਾਣੇ ਥਾਂ ਤੋਂ, ਕੋਈ ਕੋਈ ਇੱਧਰੋਂ ਅਕਲੀਏ ਕੰਨੀਓ, ਕੋਈ ਕਿਧਰੇ, ਕੋਈ ਬਰਨਾਲੇ ਕੰਨੀਓ, ਕੋਈ ਇੱਧਰ ਹੋਰ ਆਲੇ ਦੁਆਲੇ ਆਏ, ਸਾਰੇ ਆਉਂਦੇ ਰਹਿੰਦੀ ਹੈ, ਕਿਤੋਂ ਕਿਤੋਂ, ਕੋਈ ਕਿਤੋਂ ਕਿਤੋਂ।
ਜੇਕਰ ਆਪਾਂ ਗੱਲ ਕਰੀਏ ਵੀ ਸੰਗਤ ਨੂੰ ਕਿੰਨੀ ਵਾਰ ਇੱਥੇ ਇਸ਼ਨਾਨ ਕਰਨ ਤੋਂ ਫਾਇਦਾ ਹੁੰਦਾ ਹੈਗਾ, ਜਾਂ ਫਿਰ ਇਸ਼ਨਾਨ ਕਰਨ ਤੋਂ ਬਾਅਦ ਜਦੋਂ ਉਹਨਾਂ ਨੂੰ ਫਾਇਦਾ ਹੋ ਜਾਂਦਾ, ਉਹਨਾਂ ਦੀ ਖੁਰਕ ਹਟ ਜਾਂਦੀ ਹੈ, ਤਾਂ ਫਿਰ ਕੀ ਉਹਨਾਂ ਨੂੰ ਦੁਬਾਰੇ ਇੱਥੇ ਆਉਣਾ ਪੈਂਦਾ ਗਾ, ਕਿ ਕੋਈ ਪ੍ਰਸ਼ਾਦ ਲੈ ਕੇ ਆਉਣਾ ਪੈਂਦਾ, ਉਸ ਬਾਰੇ ਵੀ ਜਾਣਕਾਰੀ ਦਿਓ।
ਉਹ ਤਾਂ ਜੀ ਆਪਦਾ ਉਹਨਾਂ ਦੀ ਮਰਜ਼ੀ ਹੈਗੀ ਵੀ ਜਿਹੋ ਜਿਹਾ ਕੋਈ ਮਰਜ਼ੀ ਸੁੱਖ ਜੇ, ਉਹ ਅਗਲਾ ਆਪਦੇ ਆਪ ਹੀ ਦੇ ਜਾਂਦਾ ਇੱਥੇ ਆ ਕੇ, ਵੀ ਜਿੰਨੇ ਕੋ ਕੋਈ ਹੁੰਦੀ ਹੈਗੀ, ਜਿਹੋ ਜਿਹਾ ਕੋਈ ਆਪਦਾ ਮਨ 'ਚ ਸਰਦਾ ਕਰ ਲੈਂਦਾ ਵੀ ਮੈਂ ਇੰਨਾ ਕੁਛ ਦੇ ਕੇ ਜਾਊਂਗਾ। ਹਾਂਜੀ,
ਨਹੀਂ, ਮਤਲਬ ਇਸ਼ਨਾਨ ਕਿੰਨੀ ਵਾਰ ਕਰਨਾ ਪੈਂਦਾ ਜੀ?
ਪੰਜ ਵਾਰੀ ਕਰਨਾ ਪੈਂਦਾ ਜੀ, ਪੰਜ ਵਾਰੀ ਜਣੀ ਦੀ ਸਾਡੇ ਅਸੀਂ ਤਾਂ ਕਹਿੰਦੇ ਵੀ ਪੰਜ ਵਾਰੀ ਕਰੋ, ਉਹ ਅਗਲੇ ਦੀ ਮਰਜ਼ੀ ਹੈਗੀ, ਘੱਟ ਵਾਰੀ ਕਰ ਲੈਂਦੇ ਨੇ, ਵਿੱਚ ਵਿੱਚ ਪਾਣੀ ਵੀ ਲੈ ਜਾਂਦੇ ਨੇ, ਐਂ ਵੀ ਕਰ ਲੈਂਦੇ ਨੇ, ਘਰੇ ਘਰੇ ਜਾ ਕੇ ਇਸ਼ਨਾਨ ਕਰ ਲੈਂਦੇ ਨੇ।
ਅੱਛਾ, ਜੇ ਪਾਣੀ ਨਾਲ ਲੈ ਕੇ ਜਾਵੇ, ਜਿਵੇਂ ਦੂਰੋਂ ਸੰਗਤ ਆਉਂਦੀ ਉਹ ਪਾਣੀ ਨਾਲ ਲੈ ਜਾਏ ਤਾਂ ਉਹ ਘਰੇ ਜਾ ਕੇ ਇਸ਼ਨਾਨ ਕਰ ਲੇ ਤਾਂ ਉਹਦੇ ਨਾਲ ਵੀ ਫਾਇਦਾ ਹੋ ਜਾਂਦਾ ਹੈ?
ਹਾਂਜੀ ਹਾਂ, ਇਹ ਇਹ ਮਤਲਬ ਸੰਗਤ ਹੀ ਦੱਸਦੀ ਹੈ ਸਾਨੂੰ ਆ ਕੇ ਵੀ ਹਾਂ ਸਾਨੂੰ ਫਾਇਦਾ ਹੋਊਗਾ, ਵੀ ਅਸੀਂ ਨੇ ਉੱਧਰ ਸਮਝ ਲੈ ਪਾਣੀ ਉਹ ਕਰ ਲੈ ਕੇ ਗਏ ਤੇ ਇੱਥੋਂ ਵਿੱਚੋਂ ਸਾਨੂੰ ਸੰਗਤ ਹੀ ਦੱਸਣ ਲੱਗ ਜਾਂਦੇ ਉਰੇ ਆ ਕੇ ਸਾਨੂੰ ਤਾਂ। ਹਾਂਜੀ,
ਮਤਲਬ ਜਿਹੜਾ ਉਹ ਇਸ਼ਨਾਨ ਕਰਨਾ ਪੈਂਦਾ ਉਹ ਹਰ ਸ਼ਨੀਵਾਰ ਨੂੰ ਹੀ ਕਰਨਾ ਪੈਂਦਾ ਜਾਂ ਫਿਰ ਕਿਸੇ ਵੀ ਦਿਨ ਕਰ ਲੇ?
ਨਹੀਂ ਜੀ, ਉਹ ਬਾਬਿਆਂ ਦੀ ਹੈ ਜਿਹੜੀ ਨਾ ਮਹਾ- ਉਹਨਾਂ ਦੀ ਤੇ ਮਹਾਂਪੁਰਸ਼ਾਂ ਦੀ, ਉਹਨਾਂ ਨੇ ਤਾਂ ਨਹੀਂ ਇਹ ਗੱਲ ਕਹੀ ਤੀ ਵੀ ਇਕੱਲੇ ਵਾਰ ਨੂੰ ਸ਼ਨੀਵਾਰ ਨੂੰ ਕਰਨਾ ਹੈ। ਇਹ ਤਾਂ ਜਾਣੀ ਦੀ ਆਮ ਲੋਕ ਹੀ ਮ- ਮਤਲਬ ਉਹ ਕਰ ਲੈਂਦੇ ਨੇ। ਹਾਂਜੀ, ਜ਼ਿਆਦੇ ਤੇ ਐ ਨਹੀਂ ਹੈਗਾ ਵੀ ਕੋਈ ਇਹ- ਵੀ ਉਹ ਉਹ ਕਹਿ ਕੇ ਗਏ ਤੇ ਉਹ ਤਾਂ ਕਹਿੰਦੇ ਵੀ ਜਦੋਂ ਮਰਜ਼ੀ ਕਰੋ, ਸਰਦਾ ਨਾਲ ਨਹਾਵੋ, ਵੀ ਇੱਥੇ ਤੁਹਾਡਾ ਖੁਰਕ ਦਾ ਭਾਈ ਇਲਾਜ ਹੋਇਆ ਕਰੂਗਾ। ਸਾਰਿਆਂ ਦਾ ਹੁਣ ਇਲਾਜ ਹੋ ਰਿਹਾ ਹੈਗਾ, ਜਿਹੜਾ ਮਤਲਬ ਚੱਲ ਰਿਹਾ ਨਾ ਹੁਣ ਬਹੁਤ ਦੱਸਦੇ ਨੇ ਨਾ ਸਾਨੂੰ ਆ ਕੇ ਉਰੇ। ਹਾਂਜੀ।
ਭਾਈ ਜੀ, ਜੇਕਰ ਆਪਾਂ ਗੱਲ ਕਰੀਏ ਵੀ ਸੰਗਤ ਇਹ ਵੀਡੀਓ ਦੇਖ ਕੇ ਵੀ ਬਹੁਤ ਦੂਰੋਂ ਦੂਰੋਂ ਆਏਗੀ ਤੇ ਉਹ ਕਮੈਂਟਾਂ ਦੇ ਵਿੱਚ ਵੀ ਐਡਰੈਸ ਪੁੱਛਦੇ ਨੇਗੇ ਵੀ ਸਾਨੂੰ ਇਸ ਜਗ੍ਹਾ ਦਾ ਪਤਾ ਦੱਸੋ ਜਿੱਥੇ ਖੁਰਕ ਦਾ, ਕਿਉਂਕਿ ਰੋਗ ਬਹੁਤ ਨੇਗੇ ਅੱਜ ਕੱਲ੍ਹ, ਖੁਰਕ ਦਾ ਰੋਗ ਵੀ ਬਹੁਤ ਵੱਧ ਰਹੇ ਨੇਗੇ, ਤੇ ਐਡਰੈਸ ਇੱਕ ਵਾਰ ਪੱਕਾ ਜਿਹੜਾ ਇੱਥੇ ਦਾ ਹੈਗਾ ਗਾ ਉਹ ਜ਼ਰੂਰ ਦੱਸ ਦਿਓ।
ਹਾਂਜੀ, ਇਹ ਪਿੰਡ ਕਿਲਾ ਭਰੀਆਂ, ਜਾਣੀ ਕਿ ਸੰਗਰੂਰ ਤੋਂ ਤੇਰਾਂ ਕਿਲੋਮੀਟਰ ਹੈ, ਲੌਂਗੋਵਾਲ ਤੋਂ ਪੰਜ ਕਿਲੋਮੀਟਰ ਹੈ ਜੀ। ਤੇ ਇੱਕ ਪਿੰਡ ਕਿਲਾ ਭਰੀਆਂ ਗੁਰਦੁਆਰਾ ਗੰਗਸਰ ਸਾਹਿਬ ਹੈ। ਧੰਨ ਧੰਨ ਬਾਬੇ ਭਾਣੇ ਵਾਲੇ ਜੀ ਦੇ ਨਾਮ ਤੇ ਇਹ ਗੁਰਦੁਆਰਾ ਸਾਹਿਬ ਬਣਿਆ ਜੀ।
ਜੇਕਰ ਗੱਲ ਕਰੀਏ ਪਿੰਡ ਦੇ ਵਿੱਚ ਬਾਬਾ ਜੀ ਦਾ ਇਹੀ ਸਥਾਨ ਹੈ ਜਾਂ ਫਿਰ ਹੋਰ ਸਥਾਨ ਵੀ ਬਣਿਆ ਹੋਇਆ?
ਨਹੀਂ ਜੀ, ਇੱਕ ਸਥਾਨ ਹੋਰ ਹੈ, ਅੰਦਰਲਾ ਗੁਰੂ ਘਰ ਹੈ ਜਿਹੜਾ, ਉਹ ਅੰਦਰਲਾ ਗੁਰੂ ਘਰ ਵੱਜਦਾ, ਉਹ ਵੀ ਇਹ ਬਾਬਿਆਂ ਦੇ ਨਾਮ ਤੇ ਹੀ ਹੈਗਾ। ਉੱਥੇ ਜੱਦੀ ਇਹਨਾਂ ਦਾ ਘਰ ਸੀ ਪੁਰਾਤਨ, ਜੋ ਪਲੰਗ ਵਗੈਰਾ ਬਸਤਰ ਵਗੈਰਾ ਉੱਥੇ ਹੈ, ਤੇ ਇੱਥੇ ਇਹਨਾਂ ਦੀ ਤਪੱਸਿਆ ਕੀਤੀ ਹੋਈ ਤੇ ਇਹ ਉਹ ਸਥਾਨ ਹੈ। ਦੋਨੇ ਸਥਾਨ ਇਹਨਾਂ ਦੇ ਨਾਮ ਤੇ ਹੀ ਨੇ ਸਾਡੇ ਨਗਰ ਦੇ ਵਿੱਚ।
ਫਿਰ ਤੁਹਾਡੇ ਕੋਲ ਇਦਾਂ ਦੀਆਂ ਸੰਗਤਾਂ ਆਉਂਦੀਆਂ ਨੇਗੀਆਂ ਵੀ ਜਿਹੜੀਆਂ ਕਹਿੰਦੀਆਂ ਨੇ ਵੀ ਸਾਨੂੰ ਬਹੁਤ ਫਾਇਦਾ ਹੋਇਆ ਇੱਥੇ ਇਸ਼ਨਾਨ ਕਰਨ ਦੇ ਨਾਲ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਆਉਂਦੀਆਂ ਨੇ ਜਿਹੜੀਆਂ ਆ ਕੇ ਦੱਸਦੀਆਂ ਨੇ ਵੀ ਸਾਨੂੰ ਬਹੁਤ ਫਾਇਦਾ ਹੋਇਆ, ਅਸੀਂ ਬਿਲਕੁਲ ਠੀਕ ਹੋ ਗਏ। ਪੰਜ ਸ਼ਨੀਵਾਰ ਉਹ ਇਸ਼ਨਾਨ ਕਰਕੇ ਜਾਂਦੇ ਨੇ, ਜੋ ਵੀ ਉਹਨਾਂ ਦੇ ਦਿਲ ਦੀ ਤਮੰਨਾ ਹੁੰਦੀ ਹੈ, ਸੁੱਖਣਾ ਹੁੰਦੀ ਹੈ, ਉਹ ਦੇ ਕੇ ਜਾਂਦੇ ਨੇ। ਲਾਸਟ ਵਾਰ ਆਉਂਦੇ ਨੇ। ਬਾਕੀ ਮਹੀਨੇ ਬਾਅਦ ਦਸਵੀਂ ਭਰਦੀ ਆਈ, ਦਸਵੀਂ ਭਰਦੀ ਹੈ ਇੱਥੇ ਚਾਨਣੀ ਜੀ।
ਜੇਕਰ ਆਪਾਂ ਗੱਲ ਕਰੀਏ ਸਮਾਗਮਾਂ ਦੀ, ਧਾਰਮਿਕ ਸਮਾਗਮ ਗੁਰੂ ਘਰਾਂ ਦੇ ਵਿੱਚ ਅਕਸਰ ਹੁੰਦੇ ਰਹਿੰਦੇ ਨੇ, ਤੇ ਕਿਹੜੇ-ਕਿਹੜੇ ਸਮਾਗਮ ਨੇ ਜਿਹੜੇ ਇਸ ਗੁਰੂ ਘਰ ਦੇ ਵਿੱਚ ਮਨਾਏ ਜਾਂਦੇ?
ਸਮਾਗਮ ਇਹਦੇ ਵਿੱਚ ਜੀ ਆਪਣਾ ਮੇਨ ਹੈ ਜੋੜ ਮੇਲਾ ਜੋ ਵੱਡਾ ਸਾਡਾ, ਲੋਹੜੀ ਦਾ ਮਾਘੀ ਦੇ ਦਿਨ ਭੋਗ ਪੈਂਦੇ ਨੇ, ਇੱਕ ਮਾਘ ਨੂੰ ਜੀ, ਚਾਲੀ ਮੁਕਤਿਆਂ ਦਾ ਇਤਿਹਾਸ ਹੈ ਜੋ ਮਾਘੀ ਵਾਲੇ ਦਿਨ, ਉਹ ਦਿਨ ਇੱਥੇ ਭੋਗ ਪੈਂਦੇ ਨੇ। ਉਹ ਵੱਡਾ ਜੋੜ ਮੇਲਾ ਸਾਡਾ ਲੋਹੜੀ ਔਰ ਮਾਘੀ ਦਾ। ਤੇ ਬਾਕੀ ਨਵਾਣੀ ਇਕਾਦਸ਼ੀ ਦੇ ਤੇ ਦਸਵੀਂ ਆਈ ਮਹੀਨੇ ਭਰਦੀ ਹੈ ਤੇ ਬਾਬੇ ਗੁਰੂ ਨਾਨਕ ਦੇਵ ਜੀਆਂ ਦਾ ਗੁਰਪੁਰਬ ਗੁਰਪੁਰਬ ਉਹ ਮਨਾਇਆ ਜਾਂਦਾ ਜੀ ਇੱਥੇ। ਇਹ ਜਾਣੀ ਕਿ ਇੱਥੇ ਜੋ ਗੁਰਪੁਰਬ ਵਗੈਰਾ ਜੋ ਵੀ ਇਤਿਹਾਸਕ ਉਹ ਨੇ ਮੇਲੇ ਇੱਥੇ ਮਨਾਏ ਜਾਂਦੇ ਨੇ ਜੀ।
ਜਿਵੇਂ ਤੁਸੀਂ ਦੇਖਿਆ ਕਿ ਗੁਰੂ ਘਰ ਦੇ ਸੇਵਾਦਾਰਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈਗੀ, ਉਹਨਾਂ ਨੇ ਦੱਸਿਆ ਹੈ ਕਿ ਪੰਜ ਸ਼ਨੀਵਾਰ ਇੱਥੇ ਇਸ਼ਨਾਨ ਕਰਨ ਦੇ ਨਾਲ ਜਿਹੜਾ ਖੁਰਕ ਦਾ ਹਰ ਇੱਕ ਰੋਗ, ਖੁਰਕ ਦਾ ਕੋਈ ਵੀ ਰੋਗ ਹੋਵੇ, ਉਹ ਦੂਰ ਹੁੰਦਾ ਹੈਗਾ। ਇਸੇ ਦੇ ਨਾਲ ਹੀ ਸੰਗਤਾਂ ਦੂਰੋਂ ਦੂਰੋਂ ਇੱਥੇ ਪਹੁੰਚਦੀਆਂ ਨੇ। ਮੈਂ ਇੱਕ ਵਾਰ ਫਿਰ ਤੋਂ ਐਡਰੈਸ ਜ਼ਰੂਰ ਦੱਸਣਾ ਚਾਹਾਂਗੀ ਕਿ ਸੰਗਰੂਰ ਤੋਂ ਦਸ ਤੋਂ ਬਾਰਾਂ ਕਿਲੋਮੀਟਰ ਦੂਰ ਪੈਂਦਾ ਹੈ ਪਿੰਡ, ਪਿੰਡ ਕਿਲਾ ਭਰੀਆਂ ਜ਼ਿਲ੍ਹਾ ਸੰਗਰੂਰ ਦਾ ਪਿੰਡ ਹੈ, ਜਿੱਥੇ ਕਿ ਪਿੰਡ ਦੇ ਬਾਹਰ-ਬਾਹਰ ਇਹ ਗੁਰਦੁਆਰਾ ਸਾਹਿਬ ਸਥਿਤ ਹੈ, ਜਿੱਥੇ ਕਿ ਖੁਰਕ ਦਾ, ਜੇਕਰ ਖੁਰਕ ਦਾ ਕੋਈ ਵੀ ਰੋਗੀ ਹੈ, ਉਹ ਇਸ਼ਨਾਨ ਇੱਥੇ ਕਰਦਾ ਹੈਗਾ। ਇੱਥੇ ਸਰੋਵਰ ਸਾਹਿਬ ਬਣਿਆ ਹੋਇਆ, ਜਿੱਥੇ ਇਹ ਸਰੋਵਰ ਦੇ ਵਿੱਚ ਕੋਈ ਵੀ ਇਸ਼ਨਾਨ ਕਰਦਾ ਹੈ, ਜਿਹਨੂੰ ਖੁਰਕ ਦਾ ਕੋਈ ਰੋਗ ਹੁੰਦਾ ਤਾਂ ਉਹ ਰੋਗ ਉਹਨਾਂ ਦਾ ਜੜ ਤੋਂ ਖਤਮ ਹੋ ਜਾਂਦਾ ਹੈ। ਦੱਸਦੀ ਹੈ ਕਿ ਸ਼ਨੀਵਾਰ ਨੂੰ, ਜ਼ਿਆਦਾਤਰ ਚਾਨਣੇ ਸ਼ਨੀਵਾਰ ਨੂੰ ਇਸ਼ਨਾਨ ਕਰਨ ਤੇ ਫਰਕ ਪੈਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।